Sarbjit sangrurvi ਦੀ ਰਚਨਾ। ਸਾਲਿਆਂ ਨੂੰ ਤੂੰ ਪੁੱਛਦਾ ਰਹਿੰਦਾ, ਨਾ ਪੁੱਛੇ ਜਵਾਈਆਂ ਨੂੰ। ਸਾਲਿਆਂ ਨੂੰ ਤੂੰ ਪੁੱਛਦਾ ਰਹਿੰਦਾ, ਨਾ ਪੁੱਛੇ ਜਵਾਈਆਂ ਨੂੰ। ਹੱਸ ਹੱਸ ਮਿਲਦਾ ਗੈਰਾਂ ਤਾਈਂ, ਨਾ ਪੁੱਛੇ ਭਾਈਆਂ ਨੂੰ। ਕਿਰਤੀਆਂ ਤੋਂ ਕਿਰਤ ਕਰਵਾ ਕੇ ਨਾ ਐਡਵਾਂਸ ਦਿੰਦਾ। ਕਿਰਤੀਆਂ ਤੋਂ ਕਿਰਤ ਕਰਵਾ ਕੇ ਨਾ ਐਡਵਾਂਸ ਦਿੰਦਾ। ਅਸੀਂ ਕੀ ਏ ਕਰਨਾ ਤੈਨੂੰ ਮਿਲੀਆਂ ਸਾਈਆਂ ਨੂੰ। ਅਸੀਂ ਕੀ ਏ ਕਰਨਾ ਤੈਨੂੰ ਮਿਲੀਆਂ ਸਾਈਆਂ ਨੂੰ। ਤੇਰੇ ਨਾਲੋਂ ਤਾਂ ਠੇਕੇਦਾਰ ਹੀ ਚੰਗਾ ਏ, ਜੋ ਧਿਆਨ ਰੱਖੇ ਲੇਬਰ ਆਪਣੀ ਦਾ, ਉਹਨਾਂ ਲਈ ਸਭ ਸਮਾਨ ਰੱਖੇ। ਮਾਇਆ ਪਿੱਛੇ ਭੱਜਿਆ ਫਿਰਦਾ, ਕੀ ਹੁੰਦਾ ਤੇਰੇ ਪਿੱਛੇ? ਕੀ ਕਰਦੇ ਚਮਚੇ ਤੇਰੇ, ਨਾ ਭਰੋਸਾ ਪੂਰਾ ਏ।